ਸਮਰਾਲਾ ਦੇ ਨਜ਼ਦੀਕੀ ਪਿੰਡ ਨੀਲੋ ਕਲਾਂ ਦੇ ਇੱਕ ਘਰ ਵਿੱਚ ਲੱਗੀ ਬਿਜਲੀ ਦੀ ਕੁੰਡੀ ਨੂੰ ਹਟਾਉਣ ਗਏ ਪਾਵਰਕਾਮ ਕਟਾਣੀ ਕਲਾਂ ਦੇ ਕਰਮਚਾਰੀ ਨੂੰ ਘਰ ਦੇ ਵਿਅਕਤੀਆਂ ਅਤੇ ਔਰਤ ਵੱਲੋਂ ਗਾਲਾਂ ਕੱਢੀਆਂ ਗਈਆਂ ਤੇ ਬਾਅਦ ਦੇ ਵਿੱਚ ਪਾਵਰਕਾਮ ਅ, ਕਟਾਣੀ ਕਲਾਂ ਦਫ਼ਤਰ ਵਿੱਚ ਜਾ ਕੇ ਉਕਤ ਕਰਮਚਾਰੀ ਨੂੰ ਕੁੱਟਿਆ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਤੇ ਇਸ ਸੰਬੰਧ ਵਿੱਚ ਉਕਤ ਕਰਮਚਾਰੀ ਤੇ ਹੋਈ ਕੁੱਟਮਾਰ ਦੇ ਵਿਰੋਧ 'ਚ ਪਾਵਰਕਾਮ ਕਟਾਣੀ ਕਲਾਂ ਦੇ ਐਸਡੀਓ ਵੱਲੋਂ ਥਾਣਾ ਕਟਾਣੀ ਕਲਾਂ ਚੌਂਕੀ ਅਤੇ ਥਾਣਾ ਸਮਰਾਲਾ ਵਿੱਚ ਸ਼ਿਕਾਇਤ ਵੀ ਦਿੱਤੀ ਗਈ ਹੈ। ਤੇ ਉੱਥੇ ਹੀ ਪਾਵਰਕਾਮ ਕਰਮਚਾਰੀ ਗੁਰਮੀਤ ਸਿੰਘ ਨੇ ਦੱਸਿਆ ਹੈ ਕਿ ਪਾਵਰਕਾਮ ਕਟਾਣੀ ਕਲਾਂ 'ਚ ਸੀ ਐਚ ਬੀ ਬਤੌਰ ਕੰਮ ਕਰਦਾ ਹੈ ਤੇ ਉੱਥੇ ਹੀ ਅ, ਜਿਹੜਾ ਹੈ ਸਾਡੀ ਡਿਊਟੀ ਜਿਹੜੀ ਹੈ ਉਹ ਲੱਗੀ ਹੋਈ ਸੀ। ਤੇ ਉਹਨਾਂ ਦੱਸਿਆ ਹੈ ਕਿ ਜਿਨ੍ਹਾਂ ਘਰਾਂ 'ਚ ਬਿਜਲੀ ਦਾ ਬਿੱਲ ਜਿਹੜਾ ਹੈ ਉਹ ਬਕਾਇਆ ਹੈ ਤੇ ਉਹਨਾਂ ਤੋਂ ਬਿੱਲ ਜਿਹੜਾ ਹੈ ਉਹ ਬਕਾਇਆ ਲਿਆ ਜਾਵੇ। ਤੇ ਇਸ ਸੰਬੰਧ ਵਿੱਚ ਮੈਂ ਪਿੰਡ ਨੀਲੋ ਕਲਾਂ ਇੱਕ ਘਰ ਦੇ ਵਿੱਚ ਬਿੱਲ ਲੈਣ ਲਈ ਗਿਆ ਤਾਂ ਉੱਥੇ ਮੀਟਰ ਦਾ ਕਨੈਕਸ਼ਨ ਪਹਿਲਾਂ ਹੀ ਕੱਟਿਆ ਹੋਇਆ ਸੀ ਅਤੇ ਘਰ ਦੀ ਬਿਜਲੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਹੋਰ ਮੀਟਰ ਤੋਂ ਤਾਰ ਪਾ ਕੇ ਚਲਾਈ ਜਾ ਰਹੀ ਸੀ। ਤੇ ਇਸ ਸੰਬੰਧ ਦੇ ਵਿੱਚ ਜਦੋਂ ਉਹਨਾਂ ਨੇ ਅ, ਬਿਜਲੀ ਲੱਗੀ ਹੋਈ ਕੁੰਡੀ ਨੂੰ ਹਟਾਉਣ ਦੀ ਜਿਹੜੀ ਹੈ ਬਿਜਲੀ ਦੇ ਨਾਲ ਲੱਗੀ ਹੋਈ ਕੁੰਡੀ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਪਰਿਵਾਰ ਦੇ ਕੁਝ ਔਰਤਾਂ ਅਤੇ ਵਿਅਕਤੀਆਂ ਵੱਲੋਂ ਮੇਰੇ ਨਾਲ ਗਾਲੀ ਗਲੋਚ ਕੀਤੀ ਗਈ। ਇਹ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਜਿਸ ਦੀ ਵੀਡੀਓ ਵੀ ਬਣੀ ਹੋਈ ਹੈ। ਤੇ ਉਸ ਤੋਂ ਬਾਅਦ ਕਟਾਣੀ ਕਲਾਂ ਪਾਵਰਕਾਮ ਦਫ਼ਤਰ ਵਿੱਚ ਆ ਕੇ ਮੇਰੇ ਨਾਲ ਉਕਤ ਦੋਸ਼ੀ ਪਰਿਵਾਰ ਦੇ ਮੈਂਬਰ ਅਤੇ ਕੁਝ ਅਣਪਛਾਤੇ ਵਿਅਕਤੀਆਂ ਨੇ ਕੁੱਟਮਾਰ ਕੀਤੀ ਹੈ, ਜਿਸ ਦੀ ਵੀਡੀਓ ਵੀ ਮੇਰੇ ਕੋਲ ਹੈ। ਇਸ ਸੰਬੰਧੀ ਉਹਨਾਂ ਨੇ ਦੱਸਿਆ ਹੈ ਕਿ ਆਪਣੇ ਵਿਭਾਗ ਅਤੇ ਪੁਲਿਸ ਕੋਲ ਇਨਸਾਫ ਦੀ ਉਹਨਾਂ ਨੇ ਮੰਗ ਕੀਤੀ ਹੈ ਕਿ ਜੇਕਰ ਅਸੀਂ ਆਪਣੇ ਕੰਮ ਲਈ ਜਾਵਾਂਗੇ ਤੇ ਸਾਨੂੰ ਗਾਲੀ ਗਲੋਚ ਕਰਕੇ ਲੋਕ ਕੁੱਟਮਾਰ ਕਰਨਗੇ ਤਾਂ ਅਸੀਂ ਕੰਮ ਕਿਵੇਂ ਕਰਾਂਗੇ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਗੁਰਮੀਤ ਸਿੰਘ ਨੇ, ਆਓ ਦੇਖਦੇ ਹਾਂ।
ਆ ਫੜ ਫੋਨ।
ਇਹ ਜਿਆਦੇ ਚਾਮੜਿਆ ਨਾ ਤੂੰ ਤਾਰ ਨੂੰ ਹੱਥ ਕਿਵੇਂ ਲਾਇਆ ਮੈਨੂੰ ਆ ਕੇ?
ਇਹ ਸਾਨੂੰ ਭੇਜਿਆ ਭਾਈ ਦਫ਼ਤਰੋਂ।
ਤਾਰ ਲਾਉ ਤੇ ਇਕੱਠੀ ਕਿਵੇਂ ਕਰਨ ਲੱਗਿਆ ਜਦ ਤਾਰ ਮੈਂ ਪਵਾਈ ਆਪਦੇ ਕੋਲੋਂ?
ਉਹਨਾਂ ਨੇ ਭੇਜਿਆ ਸਾਨੂੰ ਦਫ਼ਤਰੋਂ।
ਦਫ਼ਤਰੋਂ ਭੇਜਿਆ ਤੈਨੂੰ, ਤੂੰ ਹੀ ਨਹੀਂ ਇਕੱਲਾ ਟਿਕਦਾ।
ਹਾਂ। ਉਹ ਭਾਈ ਇਹ ਲੱਗੀ ਹੋਈ ਗਲਤ ਲੱਗੀ ਹੋਈ ਹੈ।
ਜਾਈ ਕੱਤੇ ਦੇ ਲਈ ਲੱਗੀ ਕਾਕੂ ਨੂੰ ਬੁਲਾ ਕੇ।
ਲਿਆ ਬੁਲਾ ਕੇ।
ਫੇਰ ਕਹਿੰਦੇ ਨੇ ਨਾ ਘਰ ਦੇ ਬੋਲਦੇ ਨਹੀਂ, ਅਸੀਂ ਐਵੇਂ ਨਹੀਂ ਬੋਲਦੇ।
ਉਹ ਭਾਈ ਤੁਸੀਂ ਬਿੱਲ ਹੀ ਨਹੀਂ ਭਰਾਇਆ, ਤੁਹਾਡਾ ਬਿੱਲ ਸੀਗਾ ਤਰਤਾਲੀ।
ਜਦੋਂ ਸਾਡਾ ਮੀਟਰ ਨਹੀਂ ਨਾ ਹੈਗਾ, ਮੈਂ ਕਹਿੰਦੇ ਬਿੱਲ ਭਰਾਵਾਂ?
ਤੇ
ਮੈਂ ਮੀਟਰ ਮੇਰੇ ਘਰ ਵਾਲੇ ਦੇ ਨਾ ਆਹ ਵਾ, ਮੇਰੇ ਘਰ ਵਾਲੇ ਦੇ ਨਾ, ਮੈਂ ਕਹਿੰਦੇ ਭਰਾਵਾਂ? ਆ ਦੇਖ ਲੈ ਤਾਰ ਲਾ ਲਈ, ਕਹਿੰਦਾ ਤੁਸੀਂ ਮੀਟਰ ਬਿੱਲ ਨਹੀਂ ਭਰਾਇਆ।
ਬੜੀ ਬੜੀ ਕੋਈ ਗੱਲ ਨਹੀਂ, ਕਰ ਲੈਂਦੇ ਨੂੰ ਕਰ ਲੈ ਜਿਹਨੂੰ ਕਰਨਾ।
ਮੁਲਾਜ਼ਮ ਲੱਗਿਆ ਕਰ ਬਣਾ ਨਾ, ਮੁਲਾਜ਼ਮ ਲੱਗਿਆ ਹੋਵੇ ਕੋਈ ਨਾਲ।
ਬਣਾ ਵੀਡੀਓ ਬਣਾ ਤੂੰ। ਵੀਡੀਓ ਬਣਾ, ਤੂੰ ਡਰਦਾ
ਮੁਲਾਜ਼ਮਾਂ ਨੇ ਭੇਜਿਆ, ਜੈ ਸਾਹਿਬ ਨੇ, ਐਸਡੀਓ ਸਾਹਿਬ ਨੇ ਭੇਜਿਆ ਜੀ।
ਨਹੀਂ, ਨਹੀਂ, ਕਿਉਂ ਗੱਲ ਕਿਉਂ ਨਾ ਕਰਾਂ?
ਤੂੰ ਮੈਡੀ ਵੀ ਲੱਗਾ।
ਜੇ ਮੈਂ ਘਰੇ ਨਾ ਹੋਵਾਂ, ਤੂੰ ਤੇਰਾ ਕੰਮ ਕੀ ਹੈ ਤਾਰ ਖੋਲਣ ਦਾ ਜੇ ਮੈਂ ਘਰੇ ਨਹੀਂ ਹੈਗੀ?
ਫੜ ਜੇ ਮੈਂ ਕਰਦਾ ਜਈ ਨਾ ਤੂੰ।
ਗੱਲ ਕਰ ਲਓ ਤੁਸੀਂ, ਲੜੋ ਨਾ, ਗੱਲ ਕਰ ਲਓ ਭਾਜੀ।
ਬਣਾਉ ਤੈਨੂੰ ਨਾ ਜੇ ਨਾ ਕੰਜਰਾ ਤੈਨੂੰ ਨੌਕਰੀ ਤੋਂ ਲਹਾਇਆ ਤਾਂ ਮੈਨੂੰ ਵੀ ਨਾ ਜਾਣੀ।
ਗੱਲ ਕਰ ਲਓ ਤੁਸੀਂ ਅਫਸਰਾਂ
ਮੈਂ ਕਿਹਨਾਂ ਦੀ ਕੁੜੀ ਆ, ਪਤਾ ਤੈਨੂੰ?
ਤੈਨੂੰ ਪਤਾ ਨਹੀਂ ਇਹਨੂੰ ਹਜੇ।
ਪਤਾ ਤੈਨੂੰ ਮੈਂ ਕਿਹਨਾਂ ਦੀ ਕੁੜੀ ਆ, ਪਤਾ?
ਉਹ ਮੈਂ ਜਾਣਦਾ ਹੀ ਤੈਨੂੰ।
ਪਤਾ? ਜਾਣਦਾ ਨਹੀਂ ਨਾ?
ਜਾਣਦਾ ਨਾ।
ਹੁਣੇ ਸੱਦਾ
ਸੱਦ ਲਓ ਜੀ, ਸੱਦ ਲਓ।
ਤੇਰੀ ਉਹ ਹਜ਼ਾਰ ਤੋਂ ਤੂੰ ਇੱਥੇ ਨੌਕਰੀ ਤਾਂ ਨਹੀਂ ਰਹੇਗਾ।
ਸਮਝਦੇ ਨਹੀਂ, ਸਾਨੂੰ ਦਫ਼ਤਰੋਂ ਭੇਜਿਆ।
ਅੰਦਰ ਬਾਹਰ ਨੂੰ।
ਚਾਚਾ ਲੈ ਜਾ ਆਪਣੇ ਭਾਈ ਨੂੰ ਹੁਣੇ ਫੋਨ ਕਰਦੀ ਆ।
ਕਾਹਦੇ ਜਾਈਏ? ਅੰਦਰ ਕਾਹਦੇ ਜਾਈਏ?
ਤੂੰ ਹੁਣੇ ਫੋਨ ਕਰਦੀ ਆ ਮੈਂ ਆਪਣੇ ਭਾਈ ਨੂੰ, ਤੂੰ ਦੇਖਦਾ ਜਾ।
ਬਾਲਾ ਬਲਾ ਤੂੰ ਮੈਨੂੰ ਅੱਜ ਦੱਸ ਦਿਆਂ, ਪਤਾ ਤੈਨੂੰ ਮੈਂ ਅੱਗੇ ਵੀ ਤੈਨੂੰ ਕਿੰਨੇ ਵਾਰ ਦੱਸਤਾ ਵੀ ਬੰਦਾ ਦੂਏ ਲੋਟ ਚੱਲਦਾ।
ਤੇਰਾ ਹਾਲ ਦੇਖੀ ਕੀ ਬਣਦਾ ਕੰਜਰਾ ਹੁਣ।
ਆਪਣੀ ਜਾਨ ਤੇ।
ਤੂੰ ਦੇਖੀ ਜੇ ਆਇਆ ਨਾ ਚਾਰ ਬੰਦੇ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਆ ਜੀ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਇਦਾਂ ਹੋਈ ਹੈ ਸਰ, ਮੈਂ ਸੀ ਐਚ ਪੀ ਕਾ ਪਾਵਰਕਾਮ ਕਟਾਣੀ ਦਫ਼ਤਰ 'ਚ ਲੱਗਿਆ ਹਾਂ ਸਰ। ਸਾਡੀ ਡਿਊਟੀ ਲਾਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜੇ ਆ ਤੇ ਉਹਨਾਂ ਦੇ ਅਸੀਂ ਮਤਲਬ ਕਿ ਡਿਫਾਲਟਿੰਗ ਅਮਾਉਂਟ ਇਕੱਠੀ ਕਰ ਰਹੇ ਹਾਂ। ਤੇ ਉਹ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ ਰਾਮ ਆ ਜੀ, ਨੀਲੋਂ ਪੁਲ, ਨੀਲੋਂ ਪਿੰਡ ਦਾ ਸਰ, ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜਾ ਜੀ ਨੌ ਹਜ਼ਾਰ ਆਪਣੇ ਬਿਆਲੀ ਹਜ਼ਾਰ ਨੌ ਸੌ ਨੱਬੇ ਰੁਪਏ ਸਰ। ਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਤੇ ਉਹਨਾਂ ਦੀ ਕੁੰਡੀ ਕਿਸੇ ਹੋਰ ਮੀਟਰ ਤੋਂ ਚੱਲ ਰਹੀ ਸੀ। ਉਸ ਤੋਂ ਬਾਅਦ ਸਰ ਉਹਨਾਂ ਨੇ ਆ ਕੇ ਉੱਥੇ ਮੇਰੇ ਨਾਲ ਮਾਰ ਕੁੱਟ ਕੀਤੀ। ਉਸ ਤੋਂ ਬਾਅਦ ਸਰ ਮੈਨੂੰ ਦਫ਼ਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਜੀ।
ਨਹੀਂ, ਜੋ ਤੁਸੀਂ ਕਹਿੰਦੇ ਹੋ ਵੀ ਬਿਆਲੀ ਹਜ਼ਾਰ ਨੌ ਸੌ ਨੱਬੇ ਰੁਪਏ ਖੜੇ ਸੀ, ਤਾਂ ਉਹਨਾਂ ਦਾ ਮੀਟਰ ਆਪ ਦਾ ਚੱਲਦਾ ਨਹੀਂ ਪਿਆ ਸੀ?
ਹਾਂਜੀ, ਨਹੀਂ ਸਰ, ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ। ਉਹਨਾਂ ਨੇ ਦੂਏ ਪਾਸਿਓਂ ਕੁੰਡੀ ਪਾ ਕੇ ਤਾਰ ਲਾਈ ਹੋਈ ਸੀ ਸਰ। ਜਦ ਅਸੀਂ ਕੁੰਡੀ ਲਾਉਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਢਾਇਆ, ਮਾਰਿਆ, ਕੁੱਟਿਆ ਤੇ ਮੇਰੀ ਬਰਾਦਰੀ ਖਰਾਬ ਗਾਲਾਂ ਕੱਢੀਆਂ। ਤੇ ਉਸ ਤੋਂ ਬਾਅਦ ਸਰ ਅਸੀਂ ਦਫ਼ਤਰ ਚੱਲ ਗਏ। ਦਫ਼ਤਰ ਤੋਂ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ।
ਤੇ ਇਹਦੇ ਕੋਈ ਸੰਬੰਧ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ?
ਪੁਲਿਸ ਰਿਪੋਰਟ ਦਿੱਤੀ ਗਈ ਹੈ ਸਰ, ਸ਼ਨੀਵਾਰ ਦੀ ਗੱਲ ਹੈ ਸਰ ਇਹ। ਉਸ ਤੋਂ ਬਾਅਦ ਤੱਕ ਹਾਲੇ ਤੱਕ ਕੋਈ ਕਾਰਵਾਈ, ਕੋਈ ਗੱਲਬਾਤ ਨਹੀਂ ਹੋਈ ਸਰ।
ਤੇ ਪਾਵਰਕਾਮ ਵੱਲੋਂ ਕੋਈ ਕਾਰਵਾਈ ਦੀ ਮੰਗ?
ਹਾਂਜੀ, ਪਾਵਰਕਾਮ ਵੱਲੋਂ ਸਰ ਦਿੱਤੀ ਗਈ ਹੈ, ਜਿਹੜੀ ਵੀ ਲਿਖ ਕੇ ਦਿੱਤੀ ਅਰਜੀ ਉਹਨਾਂ ਨੇ, ਕੁਛ ਵੀ ਦਰਖਾਸਤ ਦਿੱਤੀ ਆ, ਉਸ ਦਾ ਹਾਲੇ ਕੋਈ ਜਵਾਬ ਨਹੀਂ ਆਇਆ। ਮੈਂ ਇਹੀ ਬੇਨਤੀ ਚਾਹੁੰਦਾ ਕਿ ਅਸੀਂ ਸੀ ਐਚ ਪੀ ਪਾਵਰਕਾਮ ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ? ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾਤ ਨੂੰ ਵੀ ਬੰਦ ਹੋ ਜਾਂਦੀਆਂ ਨੇ, ਅਸੀਂ ਗਰਮੀ 'ਚ ਵੀ ਫਿਰਦੇ ਹਾਂ ਬਾਹਰ। ਸਾਨੂੰ ਸਰ ਜੇ ਇੱਦਾਂ ਹੀ ਕੁੱਟਮਾਰ ਹੋਊਗੀ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਬਾਹਰ?
ਕੋਈ ਤੁਹਾਡੀ ਰੰਜਿਸ਼ ਤਾਂ ਨਹੀਂ ਜੋ ਪਰਿਵਾਰ ਨਾਲ?
ਨਹੀਂ ਸਰ, ਕੋਈ ਮੇਰੀ ਕੋਈ ਰੰਜਿਸ਼ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਮੇਰੇ ਕੋਲ ਵੀਡੀਓ ਵੀ ਹੈਗੀ ਆ ਬਕਾਇਦਾ ਮਾਰਨ ਕੁੱਟਣ ਦੀ। ਦਫ਼ਤਰ ਆ ਕੇ ਵੀ ਮੈਨੂੰ ਕੁੱਟਿਆ ਸਰ ਉਹਨਾਂ ਨੇ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕੁੰਡੀ ਫੜੀ ਤਾਂ ਕੁੱਟਿਆ ਗਿਆ?
ਹਾਂਜੀ, ਤਾਂ ਕੁੱਟਿਆ।
ਇੱਕ ਨਾ ਪਾਵਰਕਾਮ ਦੇ ਬੰਦੇ ਨਾਲ ਲੜਾਈ ਹੋਈ ਹੈ ਆਪਣੇ ਕਟਾਣੀ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇੱਕ ਜੀ ਗੁਰਮੀਤ ਸਿੰਘ ਹੈਗਾ, ਠੇਕੇ ਤੇ ਕੰਮ ਕਰਦਾ ਹੈ ਬਿਜਲੀ ਮਹਿਕਮੇ ਦੇ ਵਿੱਚ, ਠੇਕੇਦਾਰਾਂ ਦੇ ਅੰਡਰ। ਉਹਦਾ ਕੋਈ ਲੜਾਈ ਝਗੜਾ ਰਿਪੋਰਟ ਹੋਇਆ ਜੀ, ਉਹਦੀ ਦਰਖਾਸਤ ਸਾਡੇ ਕੋਲੇ ਆ ਗਈ ਹੈ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ ਵੈਰੀਫਾਈ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।